ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
9872548727।
ਆਪਾਂ ਦਿਖਾਵਾਂਗੇ ਤਿੰਨ ਵਹਿੜਾਂ, ਦੋ ਸੂਈਆਂ, ਇੱਕ ਗੱਭਣ।
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਜਰਸੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾਗਾ।
ਹਾਂਜੀ।
ਕਿਹੜਾ ਸੂਆ ਸੂੰਦੀ?
ਦੂਜੇ ਸੂਣਾ ਜੀ ਅਜੇ।
ਪਹਿਲੇ ਸੂਏ ਕੀ ਰਿਕਾਰਡ ਦੱਸਿਆ ਮਾਲਕਾਂ ਨੇ ਆਪਣੇ?
ਪਹਿਲੇ ਸੂਏ 20 ਲੀਟਰ ਦੁੱਧ ਦਿੱਤਾ ਜੀ ਇਹਨੇ।
ਪਹਿਲੇ ਸੂਏ 20 ਲੀਟਰ ਤੇ ਦਿਨ ਕਿਆ ਬਾਕੀ ਪਿਆ ਸੂਣ ਚ ਜੀ?
ਦਿਨ ਤਿੰਨ ਪਏ ਜੀ ਅਜੇ।
3 ਦਿਨ ਸੂਣ ਚ ਬਾਕੀ ਆ ਤੇ 20 ਲੀਟਰ ਦੁੱਧ।
ਹਾਂਜੀ।
ਅੰਦਾਜ਼ਾ ਜੇ ਐਤਕੀ ਲਾਈਏ ਵੀ ਮੂਹਰੇ ਜਿਵੇਂ ਗਰਮੀ ਆਉਂਦੀ, ਉਸ ਅਕੋਰਡਿੰਗ ਕਿੰਨਾ ਦੁੱਧ ਮੰਨ ਸਕਦਾ ਬੰਦਾ?
22 ਤਰੀਕ ਦੇ ਦੂ ਜੀ।
ਮੰਨ ਕੇ ਚੱਲੀਏ ਜੱਟ ਸੌਦਾ 20 ਕਿਲੋ ਵਾਲੀ ਹੈਗੀ ਆ।
ਹੈਗੀ ਜੀ, ਹੈਗੀ।
ਤੇ ਚੋਣ ਚੀਪਾ ਚੂਪਾ ਓਕੇ ਆ ਜਮਾ?
ਹਾਂਜੀ ਹਾਂਜੀ।
ਠੀਕ ਆ, ਤੋਰਿਓ ਬਾਹਰ ਨੂੰ ਇਹਨੂੰ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਫੋਨ ਤੇ ਕਰਾਂਗੇ ਜੀ ਸਾਰੀਆਂ ਦੇ।
ਜਾਇਜ਼ ਹੋਊਗਾ?
ਹਾਂਜੀ ਹਾਂਜੀ ਯਾਰ।
ਤੋਰੀ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਪਏ ਆ, ਦੂਜਾ ਸੂਆ ਸੂੰਦੀ ਪਈ ਆ, ਖੁੱਲੇ ਚੰਗੇ ਨੰਗੇ ਲੇਵੇ ਦੀ, ਅੱਗੇ ਪਿੱਛੇ ਦਾ ਹਵਾਨਾ ਸੋਹਣਾ ਦਿਖਾਈ ਦਿੰਦਾ ਤੇ ਜਿੰਦ ਜਾਨ ਤੇ ਸਾਫ ਸੁਥਰੀ ਬਹੁਤ ਆ। ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗਾ ਜਿੰਦ ਜਾਨ। ਦੂਜਾ ਸੂਆ ਸੂੰਦੀ ਆ, 20 ਲੀਟਰ ਦੁੱਧ ਪਲੂਣ ਦਾ ਪਾਇਆ ਵਾ। 20 ਲੀਟਰ ਆਪਾਂ ਚੰਗੀ ਕੇਅਰ ਕਰ ਸਕਦੇ ਆ ਤਾਂ ਦੁੱਧ ਤੋਂ ਪਾ ਸਕਦੇ ਆ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਜਾਇਜ਼। ਤੇ ਥਣ ਲੇਵਾ ਇੱਕ ਵਾਰ ਨੇੜੇ ਤੋਂ ਆਪਾਂ ਫੇਰ ਦਿਖਾ ਦਿੰਦੇ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਠੀਕ ਹੈ, ਸੀਲ ਠੰਡੀ ਆ ਪੂਰੀ ਹਨਾ।
ਹਾਂਜੀ।
ਅੱਗੇ ਆਪਾਂ ਦੇਖਦੇ ਪਏ ਆ 2 ਨੰਬਰ ਜਿਹੜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਈ ਹੈ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ 6 ਦਿਨ ਹੋ ਗਏ।
6 ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ?
ਬੱਸੀ ਹੈ ਜੀ।
ਠੀਕ ਆ, ਪਿੱਛੇ ਬੱਚੀ। ਤੇ ਦੁੱਧ ਇਸ ਵਕਤ ਕਿੰਨਾ?
18 ਲੀਟਰ ਤਿਆਰ ਹੈ ਜੀ ਇਸ ਟਾਈਮ।
ਦੋ ਟਾਈਮ ਬਣਾ ਦਾਂਗੇ।
ਹਾਂਜੀ ਹਾਂਜੀ, ਤਿੰਨ ਵੀ ਬਣਾ ਦਾਂਗੇ।
ਅੰਦਾਜ਼ਾ ਕਿੰਨਾ ਕੁ 20 ਤੋਂ ਪਾਰ ਕਰ ਜੂ?
ਮੰਨ ਲਓ ਪਲੂਣ ਦਾ ਦਿੱਤਾ ਹੋਈ ਇਹਦਾ 23-24 ਲੀਟਰ।
ਠੀਕ ਹੈ, ਭਾਅ ਯਾਰ ਇਹਦਾ?
ਹਾਂਜੀ ਹਾਂਜੀ। ਫੋਨ ਤੇ ਹੀ ਕਰਾਂਗੇ ਜੀ ਸਾਰੇ।
ਤੋਰੀ ਬਾਹਰ ਨੂੰ ਇਹਨੂੰ। ਸੋ ਦੂਜਾ ਨੰਬਰ ਆ, ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ ਹਨਾ।
ਹਾਂਜੀ ਹਾਂਜੀ।
ਠੀਕ ਆ, ਪਿੱਛੇ ਇਹਦੇ ਬੱਚੀ ਆ ਹਨਾ। ਸੋ ਬੱਚੀ ਵੀ ਬਹੁਤ ਪਿਆਰੀ ਚੰਗੀ ਡੱਬੀ ਬੱਚੀ ਆ ਪਿੱਛੇ ਇਹਦੇ, ਬੱਚੀ ਚੰਗੀ ਪਾਲਣ ਲਾਇਕ ਆ ਜਮਾਂ। ਤੇ 18 ਲੀਟਰ ਦੁੱਧ ਜਮਾਂ ਚੋਣ ਦਾ ਇਹ ਥੱਲੇ ਹਾਜ਼ਰ ਆ। ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਹਾਂਜੀ ਹਾਂਜੀ। ਨਿਆਣਾ ਮੰਨ ਲਓ ਆਪ ਜੀ।
ਠੀਕ ਹੈ, ਸੋ ਹਵਾਨਾ ਦੇਖੋ। ਵੀਡੀਓ ਕਵਰ ਕਰਦਾ ਟਾਈਮ ਇਸ ਵਕਤ 11 ਵਜੇ ਪਿਆ ਤੇ ਚਵਾਈ ਹੋਈ ਨੂੰ 4-5 ਘੰਟੇ ਹੋਏ, ਕਿਉਂਕਿ 6 ਵਜੇ ਘਰਾਂ 'ਚ ਆਪਾਂ ਨੂੰ ਪਤਾ ਚਵਾਈ ਹੋ ਜਾਂਦੀ ਆ। ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਵਹਿੜ ਆ। ਸੋ ਦੇਖੋ ਮੂੰਹ ਮੱਥਾ, ਡੱਬੀ ਵਹਿੜ, ਹਵਾਨੇ ਤੇ ਨਾੜਾਂ ਵਗੈਰਾ ਸੋਹਣੇ ਚੰਗੇ ਦਿਖਾਈ ਦਿੰਦੀਆਂ। 22-23 ਤੇ ਲਗਭਗ ਆਰਾਮ ਨਾਲ ਚੱਲੂਗੀ। ਦੂਜਾ ਸੂਆ ਸੂਈ ਸਵਾਈ। ਅੱਗੇ 3 ਨੰਬਰ ਜਿਹੜੀ ਵੱਡੀ ਵਹਿੜ ਦੇਖਦੇ ਪਏ ਆਪਾਂ, ਇਹ ਆ ਗਈ ਆਪਣੀ HF ਦੇ ਵਿੱਚ ਗਰਲੈਂਡੋ ਦਾ ਮੇਲ ਜਾ ਗਿਆ ਹਲਕਾ ਜਾਣਾ ਹਵਾ।
ਹਾਂਜੀ ਹਾਂਜੀ ਹਾਂਜੀ। ਕੈਲੰਡਰ ਦਾ ਕ੍ਰਾਸ ਹੈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਛੇਵਾਂ ਦੇਣੀ ਹੈ ਜੀ।
ਠੀਕ ਹੈ, ਦੁੱਧ ਇਸ ਵਕਤ ਕਿੰਨਾ?
ਇਸ ਟਾਈਮ 24 ਤੇ 25 ਲੀਟਰ ਤਿਆਰ ਹੈ ਜੀ।
24-25 ਲੀਟਰ ਦੁੱਧ ਜਮਾ ਚੋਣ ਵਾਲਾ ਹਾਜ਼ਰ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਭਾਅ ਵਾਜਬ ਹੋਊਗਾ ਤੇ ਲੇਵਾ ਫਿੱਟ ਫਾਟ ਆ ਜਮਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। 35 ਕੁ ਲੀਟਰ ਦਿੱਤਾ ਹੋਇਆ ਜੀ ਇਹਦਾ ਪਲੂਨ ਦਾ।
ਠੀਕ ਹੈ, ਤੇ ਬਾਕੀ ਮੇਰੇ ਹਿਸਾਬ ਨਾਲ ਜਿਵੇਂ ਇਹਦੇ ਵਿੱਚ ਆਹ ਕ੍ਰਾਸ ਪੈਂਦਾ, ਦੁੱਧ ਵੀ ਫਿਰ ਫੈਟ ਵਾਲਾ ਹੋਊ ਜਮਾ।
ਹਾਂਜੀ ਹਾਂਜੀ ਹਾਂਜੀ।
ਫੈਟ ਲਗਭਗ ਜਾਂਦੀ ਹੈ 4 ਤੋਂ ਬਾਹਰ।
ਹਾਂਜੀ, 5 ਫੈਟ ਆ ਜਾਂਦੀ।
ਠੀਕ ਹੈ, ਤੋਰੋ ਜੀ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ। ਤੀਜੇ ਨੰਬਰ ਜਿਹੜੀ ਵੈੜ ਦੂਜਾ ਸੂਆ ਸੂਈ ਸਵਾਈ ਆ, ਇਹਦੇ ਪਿੱਛੇ ਬੱਚਾ ਆ ਗਿਆ ਮੇਲ ਕਾਫ ਬੱਚਾ।
ਲੈ ਲੈ
ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ, ਕਿਉਂਕਿ ਹਲੇ ਟਾਈਮ 11 ਦਾ, ਪਸ਼ੂ ਨੂੰ ਧੁੱਪ ਦਾ ਕਰਕੇ ਅੰਦਰ ਨੂੰ ਜਾਂਦੇ ਆ। ਮੈਂ ਲੈ ਚੱਲ ਬੰਨ੍ਹ ਲਾ, ਭਾਵੇਂ ਇੱਥੇ ਬੰਨ੍ਹ ਲਾ, ਕੋਈ ਦਿੱਕਤ ਨਹੀਂ। ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਜਮਾ ਪੂਰੇ ਸੋਹਣੇ ਸਾਫ ਸੁਥਰੇ। ਸੋ ਤਿੰਨ ਨਗ ਆਪਾਂ ਤੁਹਾਨੂੰ ਦਿਖਾਤੇ, ਦੋ ਸੂਏ ਸਵਾਏ ਤੇ ਇੱਕ ਦਿਖਾਤੀ ਗੱਭਣ ਵੈੜ। ਸੋ ਤੀਜੇ ਨੰਬਰ ਆਪਾਂ ਜਿਹੜੀ ਗਰਲੈਂਡੋ ਦਾ ਕ੍ਰਾਸ ਦਿਖਾਉਣੇ ਪਏ ਆ। ਲੈ ਚਲੋ ਉਧਰ ਨੂੰ ਤੋਰ ਦੇ ਭਾਵੇਂ ਹੋਰ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ ਸਾਫ ਸੁਥਰੀਆਂ, ਚੰਗੀ ਰਾਜੀ ਸਮੀ ਬੜੀ। ਸੋ 98725 48727।